ਪ੍ਰਧਾਨ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਮਤਿ ਸਮਾਗਮਾਂ ਦੇ ਲਾਸਟ ਦਿਨ ਸੀ, ਇਹ ਤੁਸੀਂ ਇਨਾਮ ਵੰਡੇ ਆ। ਇਹ ਲਾਸਟ ਦਿਨ ਤੇ ਕੀ ਤੁਸੀਂ ਕਹਿਣਾ ਚਾਹੁੰਦੇ ਆ?
ਸਭ ਤੋਂ ਪਹਿਲਾਂ ਜੀ ਸਮੁੱਚੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਗੁਰਮਤਿ ਮੁਕਾਬਲੇ ਕਰਵਾਉਣ ਦੇ ਲਈ ਸਟਾਰਟਿੰਗ ਕੀਤੀ ਸੀ, ਸੋਚਿਆ ਸੀ, ਜੋ ਸਾਡੀ ਸੋਚ ਸੀ, ਗੁਰੂ ਸਾਹਿਬ ਨੇ ਉਸ ਤੋਂ ਵੀ ਵੱਧ ਮਿਹਰ ਕਰਕੇ ਉਸ ਤੋਂ ਵੱਡੀ ਵੱਧ ਸੇਵਾ ਲਈ ਆ। ਇਹ ਗੁਰਮਤਿ ਮੁਕਾਬਲੇ ਕਰਾਉਣ ਦਾ ਇੱਕੋ ਇੱਕ ਮਨੋਰਥ ਸੀ ਕਿ ਜਿਹੜੀ ਸਾਡੀ ਆਉਣ ਵਾਲੀ ਪੀੜ੍ਹੀ ਆ, ਜਿਹੜੇ ਸਾਡੇ ਛੋਟੇ ਬੱਚੇ ਆ, ਮਹਿਕ ਫੁਲਵਾੜੀ ਆ, ਜਿਹੜੀ ਨਸ਼ਿਆਂ ਦੇ ਵੱਲ ਜਾ ਰਹੀ ਆ, ਆਪਾਂ ਉਹਨਾਂ ਨੂੰ ਨਸ਼ਿਆਂ ਤੋਂ ਬਚਾ ਕੇ ਗੁਰੂ ਦੇ ਨਾਲ, ਬਾਣੀ ਦੇ ਨਾਲ ਜੋੜ ਸਕੀਏ। ਜਿੰਨੇ ਸਾਡੇ ਬੱਚਿਆਂ ਨੇ ਇੱਥੇ ਪਾਰਟੀਸਪੇਟ ਕੀਤਾ, ਉਹਨਾਂ ਨੂੰ ਦੇਖ ਕੇ ਮਨ ਖੁਸ਼ ਹੁੰਦਾ ਆ ਕਿ ਜਿੱਥੇ ਸਾਡੇ ਪੰਜਾਬ ਦੇ ਉੱਤੇ ਇੱਕ ਕਲੰਕ ਲੱਗਦਾ ਆ ਨਸ਼ੇ ਦਾ, ਨਸ਼ੇ ਦੇ ਕੋਹੜ ਦਾ ਕਲੰਕ ਲੱਗਦਾ ਸਾਡੇ ਪੰਜਾਬ ਦੀ ਜਵਾਨੀ ਤੇ, ਇਹ ਬੱਚਿਆਂ ਨੇ ਉਸ ਕਲੰਕ ਨੂੰ ਧੋ ਦਿੱਤਾ ਕਿ ਸਾਡੀ ਪੰਜਾਬ ਦੀ ਜਵਾਨੀ ਇਕੱਲੀ ਨਸ਼ਿਆਂ 'ਚ ਨਹੀਂ, ਤੇ ਸਾਡੀ ਪੰਜਾਬ ਦੀ ਜਵਾਨੀ ਜਿਹੜੀ ਗੁਰੂ ਦੇ ਨਾਲ ਜੁੜੀ ਹੋਈ ਆ, ਚੰਗਿਆਂ ਰਾਹਾਂ ਦੇ ਉੱਤੇ ਪਈ ਆ। ਜੇ ਅੱਜ ਬੱਚਿਆਂ ਨੇ ਦੇਖਿਆ, ਜਿਹਨੇ 5-5 ਲੱਖ ਤੱਕ ਦੀਆਂ ਜਿਹੜੇ ਪ੍ਰਾਈਜ਼ ਬੱਚਿਆਂ ਨੇ ਪ੍ਰਾਪਤ ਕੀਤੇ ਆ, ਉਹ ਦੇਖ ਕੇ ਮਨ ਨੂੰ ਬੜੀ ਖੁਸ਼ੀ ਜਿਹੜੀ ਆ ਬਈ ਮਹਿਸੂਸ ਹੁੰਦੀ ਹੈ।
ਸਾਨੂੰ ਵੀ ਬਹੁਤ ਖੁਸ਼ੀ ਹੋਈ ਜੀ। ਮੈਂ 5 ਦਿਨ ਇੱਥੇ ਰਿਹਾ। ਤੁਹਾਡੇ ਸੇਵਾਦਾਰਾਂ ਦੀ ਜਿਹੜੀ ਬੋਲਬਾਣੀ ਸੀ ਨਾ, ਉਹ ਅਨਮੋਲ ਆ ਸਾਰੇ। ਤੁਹਾਡੇ ਸੇਵਾਦਾਰਾਂ ਦੀ ਬੋਲਬਾਣੀ ਇੰਨੀ ਮੈਨੂੰ ਵਧੀਆ ਲੱਗੀ ਹੈ ਨਾ, ਮੈਂ ਸਾਰਿਆਂ ਦਾ ਤਹਿ ਦਿਲੋਂ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਜੀ।
ਤੇ ਬਹੁਤ ਧੰਨਵਾਦ ਭਾਜੀ। ਇਹ ਜਦੋਂ ਤੁਹਾਡੇ ਵਰਗੇ ਤੁਸੀਂ ਜਾਂ ਹੋਰ ਕਿੰਨੇ ਵੀ ਸਕੂਲਾਂ ਵਾਲੇ ਆਏ ਆ, ਸਾਰੇ ਇਸ ਗੱਲ ਕਹਿ ਕੇ ਗਏ ਆ, ਆਪਣੇ ਆਪ ਤੇ ਇੱਕ ਮਾਣ ਵੀ ਮਹਿਸੂਸ ਹੁੰਦਾ। ਜਿੱਥੇ ਆਪਾਂ ਕਹਿੰਦੇ ਆ ਕਿ ਕਿਸੇ ਦੀ ਚੰਗਿਆਈ ਦਾ ਨਹੀਂ ਦੱਸਣੀ ਚਾਹੀਦੀ, ਉੱਥੇ ਮੈਂ ਸਮਝਦਾ ਵੀ ਕਿਸੇ ਦੇ ਜੇ ਕੋਈ ਇੱਥੇ ਸ਼ਲਾਘਾ ਬਣਦੀ ਆ, ਉਹ ਸ਼ਲਾਘਾ ਜ਼ਰੂਰ ਕਰਨੀ ਚਾਹੀਦੀ ਆ। ਜੇ ਅੱਜ ਸ਼ਲਾਘਾ ਕਰਦੇ ਆ ਤਾਂ ਉਹਦੇ ਨਾਲ ਸਾਡੀ ਜਿਹੜੀ ਟੀਮ ਆ, ਕੱਲ੍ਹ ਨੂੰ ਉਹਦਾ ਜਿਹੜਾ ਮਨੋਬਲ ਆ ਹੋਰ ਵੱਧਦਾ, ਕੱਲ੍ਹ ਨੂੰ ਹੋਰ ਵੱਧ ਚੜ੍ਹ ਕੇ ਉਹ ਸੇਵਾ ਦੇ ਵਿੱਚ ਯੋਗਦਾਨ ਪਾਉਂਦੇ। ਮੈਂ ਬਿਲਕੁਲ ਆਪ ਖੁਦ ਇਸ ਚੀਜ਼ ਨੂੰ ਲੈ ਕੇ ਬੜਾ ਖੁਸ਼ੀ ਮਹਿਸੂਸ ਕਰਦਾ ਕਿ ਸਾਡੇ ਜਿੰਨੀ ਵੀ ਟੀਮ ਆ, ਸਾਰਿਆਂ ਨੇ ਆਪਣਾ ਸਮਝ ਕੇ, ਆਪਣੇ ਤੋਂ ਵੀ ਵੱਧ ਕੇ ਸਮਝ ਕੇ ਆਪਣਾ ਯੋਗਦਾਨ ਪਾਇਆ। ਸਮੇਂ ਦਾ ਨਹੀਂ ਦੇਖਿਆ ਕਿਸੇ ਨੇ, 24 ਘੰਟੇ ਦੇ ਵਿੱਚੋਂ 20-20, 22-22 ਘੰਟੇ ਜਿਹੜੇ ਇੱਥੇ ਸੇਵਾ ਨੂੰ ਦਿੰਦੇ ਰਹੇ ਆ। ਤੇ ਮਨ ਨੂੰ ਬੜੀ ਖੁਸ਼ੀ ਹੁੰਦੀ ਆ ਜਦੋਂ ਤੁਹਾਡੇ ਵਰਗੇ ਵੀਰ ਜਾਂ ਹੋਰ ਭੈਣਾਂ ਭਰਾ ਜਿੰਨੇ ਵੀ ਜਦੋਂ ਆ ਕੇ ਇਸ ਚੀਜ਼ ਦਾ ਸਾਨੂੰ ਜ਼ਿਕਰ ਕਰਦੇ ਆ ਤੇ ਬੜੇ ਮਨ ਨੂੰ ਇੱਕ ਸਕੂਨ ਮਿਲਦਾ ਕਿ ਗੁਰੂ ਸਾਹਿਬ ਨੇ ਕਿਰਪਾ ਕੀਤੀ ਆ, ਸਾਡੀ ਕੋਈ ਔਕਾਤ ਨਹੀਂ, ਅਸੀਂ ਤਾਂ ਕਲਯੁਗੀ ਜੀਵ ਆ, ਇੱਥੇ ਹੀ ਤੁਰੇ ਫਿਰਦੇ ਆ ਆਪਣੇ ਕੰਮਾਂ ਕਾਰਾਂ ਦੇ ਵਿੱਚ, ਪਰ ਗੁਰੂ ਸਾਹਿਬ ਨੇ ਤਰਸ ਕਰਕੇ, ਰਹਿਮਤ ਕਰਕੇ ਇਹ ਜਿਹੜੀ ਆ ਸੇਵਾ ਸਾਡੀ ਝੋਲੀ ਦੇ ਵਿੱਚ ਪਾਈ ਆ ਤੇ ਆਪਣੇ ਵੱਲੋਂ ਕੋਸ਼ਿਸ਼ ਕੀਤੀ ਆ। ਫੇਰ ਵੀ ਅਸੀਂ ਸਮਝਦੇ ਆ, ਸੰਗਤਾਂ ਦਾ ਪ੍ਰਬੰਧ ਕਰਦੇ ਆ, ਕਿਉਂਕਿ ਬਹੁਤ ਸਾਡੇ ਵੀਰ, ਭੈਣਾਂ, ਭਰਾ, ਬੱਚੇ ਜਿਹੜੇ ਆ, ਉਹ ਕਾਫੀ ਲੰਬਾ ਸਮਾਂ ਇੱਥੇ ਰਹੇ ਵੀ, ਉਹਨਾਂ ਦਾ ਰਹਿਣ ਦਾ ਵੀ ਪ੍ਰਬੰਧ ਕੀਤਾ ਤੇ ਉਹਨਾਂ ਦੇ ਪ੍ਰਬੰਧ ਕਰਦੇ ਆ, ਇੱਥੇ ਹੋਰ ਸਾਰੇ ਅਰੇਂਜਮੈਂਟ ਕਰਦੇ ਆ, ਇੱਕ ਨਹੀਂ ਅਨੇਕਾਂ ਹੀ ਕਮੀਆਂ ਰਹਿ ਗਈਆਂ ਹੋਣਗੀਆਂ। ਅਸੀਂ ਉਹਨਾਂ ਦੇ ਲਈ ਮਾਫੀ ਵੀ ਚਾਹੁੰਦੇ ਆ ਤੇ ਸੰਗਤ ਨੂੰ ਬੇਨਤੀ ਵੀ ਕਰਦੇ ਆ ਕਿ ਸਾਡੇ ਉਸ ਦੇ ਲਈ ਸਾਨੂੰ ਸੁਝਾਅ ਜ਼ਰੂਰ ਦੇ ਕੇ ਜਾਓ, ਤਾਂ ਜੋ ਆਉਣ ਵਾਲੇ ਅਗਲੇ ਸਮਿਆਂ ਦੇ ਵਿੱਚ ਜਿਹੜੀਆਂ ਉਹ ਗਲਤੀਆਂ ਦੁਹਰਾਈਆਂ ਨਾ ਜਾ ਸਕਣ ਜੀ।
ਇਹ ਜਿਹੜਾ ਅੱਗੇ ਗਾਂਹ ਤੁਸੀਂ ਕਰਾਓਗੇ, ਪੰਜਾਬ ਤੋਂ ਬਾਹਰ ਵੀ ਲਿਜਾਣ ਦੀ ਕੋਈ ਤੁਹਾਡੀ ਬੇਨਤੀ ਹੈਗੀ ਆ ਕਿ ਕੋਈ ਮਨ 'ਚ ਤਮੰਨਾ ਕਿ ਬਾਹਰਲੀਆਂ ਸਟੇਟਾਂ ਨੂੰ ਵਿੱਚ ਸ਼ਾਮਲ ਕੀਤਾ ਜਾਵੇ?
ਭਾਜੀ, ਜੇ ਸੱਚ ਜਾਣਿਓ, ਸਾਡੀ ਕੋਈ ਔਕਾਤ ਨਹੀਂ ਕਿ ਅਸੀਂ ਆਪਣੇ ਮੂੰਹ ਦੇ ਵਿੱਚ ਤੋੜ ਕੇ ਬੁਰਕੀ ਵੀ ਪਾ ਸਕੀਏ। ਇਹ ਗੁਰੂ ਸਾਹਿਬ ਦੀ ਕਿਰਪਾ ਆ, ਉਹਨੇ ਕਰਵਾਇਆ। ਅਸੀਂ ਤਾਂ ਇਹਦੇ ਲੱਖਵਾਂ ਹਜ਼ਾਰਵਾਂ ਹਿੱਸਾ ਵੀ ਕਰਨ ਦੇ ਕਾਬਲ ਨਹੀਂ ਹੈਗੇ। ਗੁਰੂ ਸਾਹਿਬ ਕਿਰਪਾ ਕਰਨਗੇ ਤੇ ਜ਼ਰੂਰ ਹੋਊਗਾ। ਕੋਸ਼ਿਸ਼ ਸਾਡੀ ਇਹੀ ਆ ਕਿ ਅਸੀਂ ਵੱਧ ਤੋਂ ਵੱਧ ਬੱਚਿਆਂ ਨੂੰ ਜੋੜ ਸਕੀਏ ਜੀ।
ਮੈਨੂੰ ਤਾਂ ਸਿੰਘ ਸਾਹਿਬ ਇਹ ਮਹਿਸੂਸ ਹੁੰਦਾ ਕਿ ਮੇਰਾ ਘਰ ਜਾ ਕੇ ਦਿਲ ਨਹੀਂ ਲੱਗਣਾ, ਮੈਂ 5 ਦਿਨ ਇੱਥੇ ਰਿਹਾ।
ਬਿਲਕੁਲ।
ਕਿ ਮੈਂ ਕਦੇ ਇੱਥੇ ਆਇਆ ਨਹੀਂ, ਪਹਿਲੀ ਵਾਰੀ ਆਇਆ। ਪਤਾ ਨਹੀਂ ਹਜ਼ਾਰਾਂ ਵਾਰੀ ਮੈਂ ਗੁਰੂ ਕੀ ਰਸੋਈ ਦੇ ਮੋਹਰੇ ਤੇ ਲੰਘ ਗਿਆ, ਪਰ ਇੱਕੋ ਵਾਰ ਜਦੋਂ ਗੁਰੂ ਮਹਾਰਾਜ ਨੇ ਮੈਨੂੰ ਇੱਥੇ ਸੱਦਿਆ, 5 ਦਿਨ ਇਕੱਠੇ ਸੱਦ ਲਿਆ।
ਬਿਲਕੁਲ ਭਾਜੀ।
ਹਾਂਜੀ।
ਸਾਡੇ ਵੀ ਇੱਕ ਤਰ੍ਹਾਂ ਦਾ ਮਾਹੌਲ ਬਣਿਆ ਹੈ ਜੀ, ਹਨਾ?
ਹਾਂਜੀ।
ਤੇ ਕਿੰਨਾ ਸੋਹਣਾ ਜਦੋਂ ਬੱਚੇ ਕੀਰਤਨ ਵੀ ਕਰਦੇ ਸੀਗੇ, ਲੱਗਦਾ ਨਹੀਂ ਸੀ ਕਿ ਉਹ ਬੱਚੇ ਕੀਰਤਨ ਕਰਦੇ ਆ, ਜਿਵੇਂ ਦਰਬਾਰ ਸਾਹਿਬ ਦੇ ਹਜ਼ੂਰੀ ਰਾਗੀ ਕੀਰਤਨ ਕਰਦੇ ਹੁੰਦੇ ਆ, ਉਹ ਫੀਲਿੰਗ ਆ ਰਹੀ ਸੀਗੀ।
ਹਾਂਜੀ।
ਗੁਰੂ ਸਾਹਿਬ ਇਸੇ ਤਰ੍ਹਾਂ ਚੜ੍ਹਦੀ ਕਲਾ ਬਣਾਈ ਰੱਖਣ ਜੀ, ਬੱਚਿਆਂ ਤੇ ਮਿਹਰਾਂ ਰੱਖਣ ਜੀ।
ਜੋ ਗੁਰੂ ਮਰਿਆਦਾ ਗੁਰੂ ਸਾਹਿਬਾਨਾਂ ਨੇ ਸਾਨੂੰ ਰਾਗਾਂ ਵਿੱਚ ਕੀਰਤਨ ਕਰਨ ਨੂੰ ਆਖਿਆ ਹੈ, ਉਹ ਉਪਰਾਲਾ ਇਹਨਾਂ ਨੇ ਜਿਹੜਾ ਸ਼ੁਰੂ ਕੀਤਾ ਨਾ, ਮੈਂ ਕਹਿੰਦਾ ਬਈ ਉਹ ਅੱਜ ਤੋਂ 10 ਸਾਲ ਪਹਿਲਾਂ ਸ਼ੁਰੂ ਹੋ ਜਾਣਾ ਚਾਹੀਦਾ ਸੀਗਾ। ਪਰ ਗੁਰੂ ਸਾਹਿਬਾਨਾਂ ਨੇ ਇਹਨਾਂ ਤੋਂ ਇਹ ਜਿਹੜੀਆਂ ਸੇਵਾਵਾਂ ਲੈਣੀਆਂ ਸ਼ੁਰੂ ਕੀਤੀਆਂ, ਜਿੱਥੇ ਗੁਰੂ ਕੀ ਰਸੋਈ ਇਹਨਾਂ ਨੇ ਨਾਮ ਹੀ ਇੰਨਾ ਇੱਕ ਵਿਲੱਖਣ ਰੱਖਿਆ, ਤੇ ਜਿੱਥੇ ਗੁਰੂ ਕੀ ਰਸੋਈ ਵਿੱਚ ਲੋੜਵੰਦ ਬੇਸਹਾਰਿਆਂ ਦੀ ਹੈ ਲੰਗਰਾਂ ਨਾਲ ਸੇਵਾਵਾਂ ਕਰ ਰਹੇ ਹਨ, ਉੱਥੇ ਗੁਰੂ ਸ਼ਬਦ ਨਾਲ ਵੀ, ਗੁਰੂ ਕੇ ਸ਼ਬਦ ਦੇ ਲੰਗਰਾਂ ਦੀ ਵੀ ਇਹ ਸੇਵਾ ਕਰ ਰਹੇ ਨੇ। ਸੋ ਮੈਂ ਗੁਰੂ ਸਾਹਿਬਾਨਾਂ ਅੱਗੇ ਇਹ ਅਰਦਾਸ ਬੇਨਤੀ ਜੋਦੜੀ ਕਰਦਾ ਕਿ ਸਤਿਗੁਰੂ ਜੀ ਇਹਨਾਂ ਨੂੰ ਹੋਰ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਇਸੇ ਤਰ੍ਹਾਂ ਇਹ ਜਿਸ ਤਰ੍ਹਾਂ ਇਹਨਾਂ ਨੇ ਉਪਰਾਲਾ ਸ਼ੁਰੂ ਕੀਤਾ ਹੈ, ਇਹਨਾਂ ਦੇ ਉਪਰਾਲੇ ਨੂੰ ਦੇਖ ਕੇ ਇਹ ਨਵੀਂ ਪਿਰਤ ਪੈ ਜਾਵੇ। ਹਰੇਕ ਸੰਸਥਾ ਨੂੰ ਚਾਹੀਦਾ ਕਿ ਅਜਿਹੇ ਉਪਰਾਲੇ ਕਰਵਾਉਣ ਤਾਂ ਕਿ ਆਪਣੀ ਜਿਹੜੀ ਨਵੀਂ ਪਨੀਰੀ ਉਹ ਗੁਰੂ ਸ਼ਬਦ ਦੇ ਨਾਲ ਜੁੜ ਸਕੇ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।